ਕਲਯੁਗ ਜ਼ੋਰ ਫੜਦਾ ਜਾ ਰਿਹਾ ਹੈ। ਹੋਰ ਕਲਯੁਗ ਕੀ ਹੈ? 9 ਸਾਲ ਦੀ ਬੱਚੀ ਕੋਲੇ ਬੱਚੀ ਪੈਦਾ ਹੋ ਗਈ, ਉਹ ਵੀ ਉਹਦੇ ਭਾਈ ਨਾਲ ਸੰਬੰਧ ਬਣਨ ਕਰਕੇ। ਦੇਖ ਲਓ, ਆਹ ਵੀਡੀਓ ਦੇਖੋ ਤੁਸੀਂ, ਫਿਰ ਆਪਾਂ ਗੱਲ ਕਰਦੇ ਹਾਂ। ਦੱਸੋ, ਹੋਰ ਕਲਯੁਗ ਕੀ ਆਉਣਾ? ਸਿਆਣਿਆਂ ਦੇ ਅਖਾਣ ਨੇ ਵੀ 12 ਸਾਲ ਦੀ ਨਾਨੀ ਬਣੂ। ਆਹ ਵੀਡੀਓ ਦੇਖ ਕੇ ਤਾਂ ਸੱਚ ਹੀ ਲੱਗਦੀਆਂ ਨੇ ਗੱਲਾਂ ਵੀ ਬਣੂਗੀ ਭਾਈ, ਹਨਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਹਾਲਾਤ ਦੇਖ ਲਓ ਕੀ ਨੇ ਸੰਸਾਰ ਦੇ, ਆਪਾਂ ਕਿੱਧਰ ਉਲਝੀ ਜਾਂਦੇ ਆ। ਇਹ ਜੀ 9 ਸਾਲ ਦੀ ਬੱਚੀ ਆਪਦੇ ਭਾਈ ਦੇ ਹੱਥੋਂ ਹੀ ਇਹ ਗਰਭਵਤੀ ਹੋਈ ਹੈ ਤੇ ਇਹਦੀ ਮਾਂ ਇਹਨੂੰ ਪੁਲਿਸ ਥਾਣੇ ਛੱਡ ਆਈ, ਇਹ ਕਹਿ ਕੇ ਕਹਿੰਦੇ ਕਿ ਵੀ ਐਂ ਕਰਕੇ ਜੀ ਕਾਰਵਾਈ ਕਰੋ। ਜਦੋਂ ਪਤਾ ਲੱਗਿਆ ਭਾਈ ਦਾ, ਮਾਂ ਚੁੱਪੇ ਕਰ ਗਈ। ਦੇਖੋ ਕਲਯੁਗ। ਇਹ ਪਹਿਲਾਂ ਕਹੀ ਗਏ ਹਰਿਆਣੇ ਦੀ ਹੈ, ਹਰਿਆਣੇ ਦੀ ਨਹੀਂ ਹੈਗੀ। ਇਹ ਪੁਲਿਸ ਨੇ ਕਲੀਅਰ ਕਰਤੀ ਗੱਲ ਕਿ ਇਹ ਬੱਚੀ ਹਰਿਆਣੇ ਦੀ ਨਹੀਂ ਹੈਗੀ। ਇਹ ਹੈ ਵੀਡੀਓ ਤਾਂ ਸੱਚ ਹੈ, ਪਰ ਇਹ ਹੈ ਹੋਰ ਕਿਤੇ ਦੀ। ਦੱਸੋ ਤੁਸੀਂ, ਇਹ ਕਲਯੁਗ ਨਹੀਂ? ਮਾਂ ਪਿਓ ਲਈ ਉਦੂੰ ਵੱਡਾ ਕਲਯੁਗ ਹੈ। 9 ਸਾਲ ਦੀ ਬੱਚੀ ਗਰਭਵਤੀ ਹੋ ਗਈ।